ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗਿਆਨੀ ਹਰਪ੍ਰੀਤ ਸਿੰਘ ਤੇ akalidal ਦੇ ਦਰਮਿਆਨ ਜੋ ਤਕਰਾਰ ਹੈ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਰਕਾਬਗੰਜ ਗੁਰਦੁਆਰਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪਹੁੰਚੇ ਸਨ, ਜਿੱਥੇ ਕਿ ਇੱਕ ਕਨਵੈਨਸ਼ਨ ਮੀਟਿੰਗ ਸੀ। ਉਸ ਕਨਵੈਨਸ਼ਨ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਤਿੱਖੇ ਸ਼ਬਦੀ ਹਮਲੇ ਕੀਤੇ ਗਏ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ akalidal ਦੇ ਲੀਡਰਾਂ ਨੂੰ ਸੱਪ ਖਾਣੇ ਦੱਸਿਆ। ਉਹਨਾਂ ਨੇ ਕਿਹਾ ਕਿ ਜੇਕਰ ਇਹ ਕਹਿੰਦੇ ਨੇ ਕਿ ਹਰਪ੍ਰੀਤ ਸਿੰਘ ਗੰਡੋਏ ਖਾਂਦਾ ਤਾਂ ਇਹ ਲੋਕ ਅੱਠ ਅੱਠ ਫੁੱਟ ਦੇ ਸੱਪ ਖਾ ਜਾਂਦੇ ਨੇ। ਇਸ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜੋ akalidal ਦੇ ਵੱਡੇ ਲੀਡਰ ਰਹਿ ਚੁੱਕੇ ਨੇ, ਉਹਨਾਂ ਨੇ akalidal ਦੀ ਕਿਸ਼ਤੀ ਦੇ ਵਿੱਚ ਖੁਦ ਹੀ ਮੋਰੀਆਂ ਕੀਤੀਆਂ ਨੇ ਤੇ ਜਿਸ ਤੋਂ ਬਾਅਦ ਇਲਜ਼ਾਮ ਹੋਰਾਂ ਦੇ ਸਿਰ ਲਗਾਇਆ। ਹੋਰ ਕੀ ਕੁਝ ਕਹਿਣਾ ਤਿੱਖੇ ਲਹਿਜ਼ੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ, ਆਓ ਸੁਣਦੇ ਹਾਂ।
ਜੇ ਸ਼੍ਰੋਮਣੀ akalidal ਦਾ ਵਰਕਰ ਜਾਂ ਸਮਰਪਿਤ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੁਪਨੇ ਦੇ ਵਿੱਚ ਵੀ ਚੁਣੌਤੀ ਦੇਣ ਬਾਰੇ ਨਹੀਂ ਸੋਚ ਸਕਦੇ, ਫਿਰ ਕੌਣ ਹੈ ਜਿਹੜਾ ਚੁਣੌਤੀ ਦੇ ਰਿਹਾ? ਇਹ ਸਿਰਫ ਦਸ ਬੰਦੇ ਨੇ, ਦਸ, ਸ਼ਾਇਦ ਗਿਆਰ੍ਹਵਾਂ ਨਾ ਹੋਵੇ। ਔਰ ਉਹਨਾਂ ਦਸਾਂ ਦੇ ਵਿੱਚੋਂ ਦੋ ਤੁਹਾਡੇ ਦਿੱਲੀ ਦੇ ਨੇ, ਅੱਠ ਪੰਜਾਬ ਦੇ ਨੇ। ਔਰ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਤੁਹਾਡੇ ਦਿੱਲੀ ਦੇ ਨੇ, ਉਹਨਾਂ ਨੇ ਚਾਰ ਪੰਜ ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ, ਮੇਰੇ ਤੇ ਦੋਸ਼ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ akalidal ਜੋ ਪੰਥਕ ਜਮਾਤ ਹੈ ਉਹਦਾ ਨੁਕਸਾਨ ਕਰ ਰਹੇ ਨੇ, ਉਹਨੂੰ ਤੋੜਨ ਦਾ ਯਤਨ ਕਰ ਰਹੇ ਨੇ। ਮੈਂ ਬਿਆਨ ਪੜ੍ਹਿਆ, ਮੈਨੂੰ ਬੜੀ ਹੈਰਾਨੀ ਹੋਈ ਕਿ ਸ਼੍ਰੋਮਣੀ akalidal ਇੱਕ ਜਹਾਜ਼ ਦੀ ਤਰ੍ਹਾਂ ਸਮੁੰਦਰ ਦੇ ਵਿੱਚ ਚੱਲਦਾ ਪਿਆ ਸੀ ਔਰ ਜਿਹੜੇ ਦੋ ਬੰਦਿਆਂ ਨੇ ਬਾਈ ਤੇਈ ਸਾਲ ਆਪਣੇ ਹੱਥ ਦੇ ਵਿੱਚ ਹਥੌੜਾ ਲੈ ਕੇ ਤੇ ਸੁੰਬਾ ਲੈ ਕੇ, ਸੁੰਬਾ ਕਹਿੰਦੇ ਨੇ ਉਸ ਟੂਲ ਨੂੰ ਜਿਹੜਾ ਲੋਹੇ ਦੇ ਪੱਤਰੇ ਦੇ ਵਿੱਚ ਸੁਰਾਖ ਕਰਨ ਦਾ ਕੰਮ ਕਰਦਾ, ਔਰ ਇਹਨਾਂ ਬੰਦਿਆਂ ਨੇ ਬਾਈ ਤੇਈ ਸਾਲ ਹੱਥ ਦੇ ਵਿੱਚ ਹਥੌੜੀ ਫੜ ਕੇ ਸੁੰਬੇ ਦੇ ਨਾਲ ਉਸ ਚੱਲਦੇ ਹੋਏ ਜਹਾਜ਼ ਦੇ ਵਿੱਚ ਛੇਕ ਕੀਤੇ, ਮੋਰੀਆਂ ਕੀਤੀਆਂ, ਸੁਰਾਖ ਕੀਤੇ। ਔਰ ਜਦੋਂ ਜਹਾਜ਼ ਡੁੱਬਣ ਲੱਗਿਆ ਤੇ ਫਿਰ ਉਹਦੇ ਵਿੱਚ ਸਵਾਰ ਹੋ ਗਏ, ਕਹਿੰਦੇ ਹੁਣ ਕੋਈ ਛੇਕ ਕਰਕੇ ਦਿਖਾਵੇ ਇਸ ਜਹਾਜ਼ ਦੇ ਵਿੱਚ, ਹੁਣ ਕੋਈ ਗਲੀ ਕਰਕੇ ਦਿਖਾਵੇ, ਹੁਣ ਕੋਈ ਛੇਕ ਕਰਕੇ ਦਿਖਾਵੇ। ਇੱਕ ਹੋਰ ਸੌਖੇ ਢੰਗ ਨਾਲ ਸਮਝਾ ਦਿੰਦਾ। ਇੱਕ ਕਾਰ ਬੜੀ ਰਵਾਨਗੀ ਨਾਲ ਸੋਹਣੀ ਚੱਲਦੀ ਸੀ, ਹਥੌੜੀ ਨਾਲ ਉਸ ਕਾਰ ਨੂੰ ਨਕਾਰਾ ਕੀਤਾ। ਬਾਈ ਸਾਲ ਹਥੌੜੇ ਮਾਰ-ਮਾਰ ਕੇ ਉਸ ਕਾਰ ਨੂੰ ਵਿੰਗੀ ਕਰਦੇ ਰਹੇ, ਚਿੱਬੀ ਕਰਦੇ ਰਹੇ।
ਤੇ ਜਦੋਂ ਕਾਰ ਖਟਾਰਾ ਹੋ ਗਈ, ਉਹਦੇ ਉੱਤੇ ਬਹਿ ਗਏ। ਕਹਿੰਦੇ ਹੁਣ ਕੋਈ ਡੈਂਟ ਪਾ ਕੇ ਦਿਖਾਵੇ, ਅਸੀਂ ਕਾਰ ਦੇ ਰਾਖੇ ਹਾਂ।
ਸੋ ਜਿਸ ਤਰ੍ਹਾਂ ਦੇਖਿਆ ਤੁਸੀਂ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਸਮੇਂ ਵੀ ਕਾਫੀ ਜ਼ਿਆਦਾ ਗਰਮ ਮਾਹੌਲ ਦੇ ਵਿੱਚ, ਗਰਮ ਲਹਿਜ਼ੇ ਦੇ ਵਿੱਚ ਨਜ਼ਰ ਆਏ, ਤਾਂ ਉਧਰ ਦੂਜੇ ਪਾਸੇ ਹਰਪ੍ਰੀਤ ਸਿੰਘ ਦੇ ਨਾਲ ਨਾਲ ਧਾਮੀ ਹੁਣਾਂ ਦੇ ਅਸਤੀਫੇ ਦੀ ਚਰਚਾ ਵੀ ਲਗਾਤਾਰ ਛਿੜੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਧਾਮੀ ਨੇ ਜੋ ਉਹ ਆਪਣੇ ਅਸਤੀਫੇ ਦੇ ਫੈਸਲੇ ਤੇ ਅੜੇ ਹੋਏ ਨੇ, ਜਦਕਿ ਪੂਰੀ akalidal, ਪੂਰੀ ਐਸਜੀਪੀਸੀ ਦੇ ਮੈਂਬਰ ਤੇ ਹੋਰ ਵੱਖ-ਵੱਖ ਲੀਡਰ ਨੇ ਜਿਹੜੇ ਉਹ ਲਗਾਤਾਰ ਉਹਨਾਂ ਨੂੰ ਮਨਾ ਰਹੇ ਨੇ ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਲਓ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।